ਏ ਦੋਇ ਨੈਣਾ ਮਤ ਛੁਹਾ, ਏ ਦੋਇ ਨੈਣਾ ਮਤ।
ਸਾਰੇ faridkot ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਾਂ ਸਭ ਜਾਣਦੇ ਹਾਂ ਕਿ 19 ਤਰੀਕ ਤੋਂ ਬਾਬਾ ਫਰੀਦ ਜੀ ਦਾ ਆਗਮਨ ਦਿਵਸ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਸ ਮੌਕੇ ਦੇ ਉੱਤੇ ਮੈਂ ਸਾਰੇ faridkot ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਬਹੁਤ ਹੀ ਸ਼ਰਧਾ ਦੇ ਨਾਲ ਸਾਰੇ faridkot ਨਿਵਾਸੀ ਇੱਥੇ ਜਗ੍ਹਾ ਜਗ੍ਹਾ ਤੇ ਲੰਗਰ ਲਗਾਉਂਦੇ ਨੇ। ਮੈਂ ਸਿਰਫ ਆਪਦੇ ਮਾਧਿਅਮ ਰਾਹੀਂ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹਾਂਗੀ ਕਿ ਆਪਾਂ ਜਿਹੜੇ ਇਹ ਲੰਗਰ ਨੇ, ਇਹ ਸੜਕਾਂ ਤੋਂ ਹਟ ਕੇ ਜਿਹੜੀਆਂ ਨਿਰਧਾਰਿਤ ਕੀਤੀਆਂ ਗਈਆਂ ਜਗ੍ਹਾ ਨੇ, ਉਹਨਾਂ ਦੇ ਉੱਤੇ ਲਗਾਈਏ। ਅਸੀਂ ਪ੍ਰਸ਼ਾਸਨ ਦੇ ਵੱਲੋਂ ਵੀ ਪ੍ਰਬੰਧ ਕੀਤੇ ਨੇ, ਅਫਸਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਤਾਂ ਕਿ ਉੱਥੇ ਦੀ ਸਾਫ਼ ਸਫਾਈ ਦਾ ਜੋ ਪ੍ਰਬੰਧ ਹੈ ਉਹ ਰੱਖਿਆ ਜਾ ਸਕੇ। ਸੋ ਇਸ ਆਗਮਨ ਦਿਵਸ ਨੂੰ ਆਪਾਂ ਬਹੁਤ ਹੀ ਖੁਸ਼ੀ ਦੇ ਨਾਲ, ਅੱਛੇ ਤਰੀਕੇ ਦੇ ਨਾਲ ਮਨਾਈਏ, ਕਿਸੇ ਨੂੰ ਵੀ ਜਿਹੜਾ ਟ੍ਰੈਫਿਕ ਦੇ ਵਿੱਚ ਵੀ ਕੋਈ ਵਿਘਨ ਨਾ ਆਏ ਅਤੇ ਲੋਕ ਸ਼ਰਧਾ ਦੇ ਨਾਲ ਜੋ ਇੱਥੇ ਮੱਥਾ ਟੇਕਣ ਆਉਂਦੇ ਨੇ, ਆਪਣੀ ਸ਼ਰਧਾ ਪੂਰੀ ਤਰੀਕੇ ਦੇ ਨਾਲ ਨਿਭਾ ਸਕਣ।
ਏ ਦੋਇ ਨੈਣਾ ਮਤ ਛੁਹਾ, ਏ ਦੋਇ ਨੈਣਾ ਮਤ।